Pure Punjab headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੁੰਡੀਆਂ ਕਲਾਂ ਲੁਧਿਆਣਾ ਵਿਖੇ ਬਹੁਤ ਸ਼ਾਨਦਾਰ ਟੂਰਨਾਮੈਂਟ ਹੋ ਰਿਹਾ ਹੈ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਪ੍ਰਬੰਧਕ ਕਮੇਟੀ ਨਾਲ, ਉਹਨਾਂ ਦਾ ਇਸ ਟੂਰਨਾਮੈਂਟ ਬਾਰੇ ਕੀ ਕਹਿਣਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਉਹਨਾਂ ਦੇ ਸੇਵਕ ਬਾਬਾ ਬਰਮ ਪ੍ਰਤਾਪ ਜੀ ਦੀ ਯਾਦ ਵਿੱਚ ਤਰੇਹਠਵਾਂ ਖੇਡ ਮੇਲਾ ਹੋ ਰਿਹਾ ਵਾ। ਸਾਰੇ ਸੰਗਤ ਦੇ ਸਹਿਯੋਗ ਨਾਲ ਬਾਬਾ ਬਰਮ ਪ੍ਰਤਾਪ ਕਮੇਟੀ, ਮਹੰਤ ਪਰਿਵਾਰ ਅਤੇ ਇਲਾਕਾ ਨਿਵਾਸੀ ਦੇ ਸਹਿਯੋਗ ਨਾਲ ਖੇਡਾਂ ਹੋ ਰਹੀਆਂ ਨੇ ਅਤੇ ਨਾਲ ਹੀ ਮੇਲਾ ਬਾਬਾ ਜੀ ਦੇ ਉੱਥੇ ਭੰਡਾਰੇ ਚੱਲ ਰਹੇ ਨੇ। ਨਾਲ ਹੀ ਆਪਣੇ ਕੇਹਰਦਾਸ ਕੁੱਕਰਾਂ ਵਾਲਾ ਕਮੇਟੀ, ਉਹਨਾਂ ਦੇ ਵੀ ਉੱਧਰ ਲੰਗਰ ਚੱਲ ਰਹੇ ਨੇ। ਬਾਕੀ ਤੁਸੀਂ ਦੇਖ ਹੀ ਰਹੇ ਹੋ ਜਿਵੇਂ ਚੰਡੋਲ ਵਗੈਰਾ ਸਾਰੇ ਮੇਲਾ ਲੱਗਿਆ ਹੋਇਆ ਬਾਬਾ ਜੀ ਦਾ ਭਰਿਆ ਹੋਇਆ। ਇਹ ਬਾਬਾ ਜੀ ਦੀ ਬਹੁਤ ਹੀ ਸ਼ਕਤੀ ਵਾਲੀ ਜਗ੍ਹਾ ਵਾ, ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਅਤੇ ਲੋਕ ਉਰੇ ਫਿਰ ਪਾਠ ਕਰਵਾਉਂਦੇ ਨੇ, ਸੁੱਖਾਂ ਸੁੱਖਦੇ ਨੇ, ਪੂਰੀਆਂ ਹੁੰਦੀਆਂ ਨੇ ਅਤੇ ਬਾਬਾ ਜੀ ਦੀ ਯਾਦ ਵਿੱਚ ਹਰੇਕ ਸਾਲ ਸਾਲਾਨਾ ਟੂਰਨਾਮੈਂਟ ਹੁੰਦਾ ਜੀ।
ਹਾਂਜੀ, ਇਲਾਕੇ ਦਾ ਵੱਡਾ ਜੀ ਆਪਣਾ ਮੇਲਾ ਮੰਨਿਆ ਗਿਆ, ਨਾਲੇ ਆਪਣਾ ਟੂਰਨਾਮੈਂਟ ਵੀ ਹੁੰਦਾ ਵਾ ਜੀ।
ਹਾਂਜੀ ਹਾਂਜੀ।
ਤੇ ਹਰ ਸਾਲ ਵਧੀਆ ਤੋਂ ਵਧੀਆ ਉਪਰਾਲੇ ਹੁੰਦੇ ਨੇ, ਪਰ ਇਸ ਸਾਲ ਵਿੱਚ ਖਾਸ ਕਿਹੜੇ ਵੱਖਰੇ ਕੀਤੇ ਗਏ ਜੀ ਪ੍ਰਬੰਧ?
ਪ੍ਰਬੰਧ ਇਹੀ ਨੇ ਜੀ, ਬਸ ਖੇਡਾਂ ਆਪਣੇ ਆ ਕਬੱਡੀ ਦੀਆਂ ਬੱਚਿਆਂ ਦੀਆਂ, ਜਿਵੇਂ ਸੈਂਤੀ ਕਿੱਲੋ, ਸੰਤਾਲੀ ਕਿੱਲੋ, ਫਿਰ ਬਵੰਜਾ, ਸਤਵੰਜਾ, ਫਿਰ ਅੱਜ ਜਿਵੇਂ ਓਪਨ ਆ ਸੱਤਰ ਕਿੱਲੋ, ਇੱਦਾਂ ਹੁੰਦਾ ਜੀ। ਹਾਂਜੀ, ਖੇਡਾਂ ਹੁੰਦੀਆਂ ਨੇ।
ਹਾਂਜੀ, ਠੀਕ ਹੈ। ਬੈਸਟ ਜਾਫੀਆਂ ਦੇ ਅੱਜ ਕੀ ਕੀ ਨਾਂ ਰੱਖੇ ਗਏ ਨੇ ਆਪਣੇ ਖਿਡਾਰੀਆਂ ਦੇ?
ਬਸ ਆਹ ਆਪਣੇ ਨਾਮ ਇਹੀ ਨਗਦ ਇਨਾਮ ਹੁੰਦੇ ਆ ਜੀ, ਨਗਦ ਇਨਾਮ ਦੇ ਦਈਦਾ ਜੀ।
ਠੀਕ ਹੈ ਜੀ।
ਹਾਂਜੀ,
ਹਾਂਜੀ, ਲਾਸਟ ਵਿੱਚ ਜੀ ਅੱਜ ਕੱਲ੍ਹ ਦੇ ਆਪਾਂ ਪੰਜਾਬ ਦੇ ਯੂਥ ਦੀ ਗੱਲ ਕਰਦੇ ਹਾਂ ਜੀ, ਖੇਡਾਂ ਤੋਂ ਦੂਰ ਹੋ ਰਿਹਾ ਜੀ, ਉਹਨਾਂ ਨੂੰ ਕੀ ਤੁਹਾਡਾ ਮੈਸੇਜ ਆ?
ਆਹੀ ਮੈਸੇਜ ਆ ਜੀ ਆਪਣਾ ਕਿ ਵਧੀਆ ਖੁਰਾਕ ਖਾਓ, ਖੇਡੋ, ਨਾਲੇ ਸਰੀਰ ਤੰਦਰੁਸਤ ਰਹੇ ਜੀ।
ਹਾਂਜੀ,
ਹਾਂਜੀ, ਗੇ ਗੇਮ 'ਚ ਜਿਵੇਂ ਆਪਣੇ ਪਿੰਡਾਂ 'ਚ ਗਰਾਊਂਡ ਹੁੰਦੇ ਉੱਥੇ ਜਾਣਾ ਚਾਹੀਦਾ ਵਾ।
ਠੀਕ ਹੈ।
ਹਾਂਜੀ, ਸਵੇਰੇ ਕਸਰਤ ਕਰਨੀ ਚਾਹੀਦੀ ਹੈ, ਵਧੀਆ ਜੀ। ਹਾਂ ਜੀ, ਨਸ਼ਿਆਂ ਤੋਂ ਬਚਣ।
ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਬਹੁਤ ਉਤਸ਼ਾਹ ਜੀ, ਦੇਖਿਓ ਕਿੰਨਾ ਰਸ਼ ਆ। ਆ ਸ਼ਾਮ ਤੱਕ ਜਦੋਂ ਆ ਓਪਨ ਦੇ ਮੁਕਾਬਲੇ ਹੋਣੇ ਆ, ਹੋਰ ਬਹੁਤ ਜ਼ਿਆਦਾ ਰਸ਼ ਹੋ ਜਾਣਾ ਅਤੇ ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਦੀ। ਜਿੱਦਾਂ ਬਾਬਾ ਜੀ ਉੱਧਰ ਸਥਾਨਾਂ 'ਤੇ ਆਪਣੇ ਮੇਲਾ ਚੱਲ ਰਿਹਾ ਵਾ, ਬਹੁਤ ਰਸ਼ ਆ ਜੀ, ਬਹੁਤ ਸੰਗਤ ਆਉਂਦੀ ਆ ਜੀ, ਦੂਰੋਂ ਦੂਰੋਂ ਸੰਗਤ ਆਉਂਦੀ ਆ, ਬਾਹਰੋਂ ਕੈਨੇਡਾ ਅਮਰੀਕਾ ਤੋਂ ਬਾਹਰੋਂ ਸੰਗਤਾਂ ਆਉਂਦੀਆਂ ਨੇ, ਆਲੇ ਦੁਆਲੇ ਪਿੰਡ ਤੋਂ, ਆਲੇ ਦੁਆਲੇ ਪਿੰਡਾਂ ਤੋਂ। ਅਤੇ ਬਾਕੀ ਜਿਵੇਂ ਆਪਣੇ ਕਲੋਨੀਆਂ ਬਣ ਗਈਆਂ ਜੀ, ਬਹੁਤ ਬਾਬਾ ਜੀ ਦੇ ਨਾਲ ਸੰਗਤ ਜੁੜੀ ਹੋਈ ਆ ਇੱਥੇ ਜੀ।
ਠੀਕ ਹੈ,
ਹਾਂਜੀ, ਭੰਡਾਰੇ ਚੱਲ ਰਹੇ ਆ ਬਾਬਾ ਜੀ ਦੇ।
ਠੀਕ ਹੈ। ਹੁਣ ਅਸੀਂ ਤੁਹਾਡੀ ਹੋਰ ਗੁਰੂ ਦੀ ਸੰਗਤ ਨਾਲ, ਕਮੇਟੀ ਨਾਲ ਗੱਲ ਕਰਾਉਂਦੇ ਹਾਂ ਉਹਨਾਂ ਦਾ ਇਸ ਟੂਰਨਾਮੈਂਟ ਬਾਰੇ। ਮੁੰਡੀਆਂ ਕਲਾਂ ਵੀ ਕਿੰਨਾ ਸ਼ਾਨਦਾਰ ਜੀ ਟੂਰਨਾਮੈਂਟ ਹੋ ਰਿਹਾ, ਨਾਲੇ ਮੇਲਾ ਬਾਬਾ ਜੀ ਦਾ ਹੋ ਗਿਆ ਰਿਹਾ, ਇਸ ਬਾਰੇ ਕੀ ਕਹਿਣਾ?
ਅੱਜ ਕੀ
ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਜਿੱਦਾਂ ਬਾਬਾ ਜੀ ਦੇ ਤਪ ਸਥਾਨ 'ਤੇ ਟੂਰਨਾਮੈਂਟ ਕਰਾਉਂਦੇ ਹਾਂ, ਇਸ ਸਾਲ ਵੀ ਖਿਡਾਰੀਆਂ ਦੇ ਮਨਾਂ 'ਚ ਬਹੁਤ ਉਤਸ਼ਾਹ ਦੇਖਿਆ ਗਿਆ ਪਿਛਲੇ ਵਾਰ ਨਾਲੋਂ। ਜਿੱਦਾਂ ਦੋ ਤਿੰਨ ਸਾਲਾਂ ਤੋਂ ਖਿਡਾਰੀ ਜਿਹੜੇ ਨਹੀਂ ਪ੍ਰੋਪਰ ਆ ਰਹੇ ਸੀਗੇ, ਦੋ ਤਿੰਨ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਵੀ ਖਿਡਾਰੀਆਂ 'ਚ ਬਹੁਤ ਉਤਸ਼ਾਹ, ਰਾਤ ਵੀ ਹੁਣ ਹਨੇਰੇ ਹੋਣ ਲੱਗ ਗਏ, ਅੱਗੇ ਟੂਰਨਾਮੈਂਟ ਸ਼ਾਮ ਜੇ ਨੂੰ ਖਤਮ ਜਿੱਦਾਂ ਸਮਾਪਤ ਹੋ ਜਾਂਦੇ ਸੀ, ਰਾਤ ਵੀ ਸਾਨੂੰ ਕਾਫੀ ਹਨੇਰਾ ਹੋ ਗਿਆ। ਅੱਜ ਵੀ ਟੀਮਾਂ ਸਾਡੇ ਕੋਲ ਕਾਫੀ ਜਿਹੜੀਆਂ ਪਹੁੰਚ ਚੁੱਕੀਆਂ ਨੇ ਅਤੇ ਓਪਨ ਦੀਆਂ ਵੀ ਟੀਮਾਂ ਕਾਫੀ ਆਉਣੀਆਂ ਨੇ। ਅੱਜ ਵੀ ਮੈਨੂੰ ਲੱਗਦਾ ਵੀ ਟੂਰਨਾਮੈਂਟ ਬਹੁਤ ਵਧੀਆ ਜਾਊਗਾ।
ਹਾਂਜੀ ਬਾਈ ਜੀ, ਗੱਲ ਆਪਾਂ ਪੁਰਾਣੀ ਕਬੱਡੀ ਦੇ ਤੋਂ ਪਹਿਲੇ ਸਮੇਂ ਦੀ ਕਬੱਡੀ ਦੀ ਗੱਲ ਕਰਦੇ ਹਾਂ, ਅੱਜ ਦੀ ਕਬੱਡੀ 'ਚ ਵੱਖਰਾ ਕਿਹੜਾ ਅੰਤਰ ਦੇਖ ਰਹੇ ਹੋ?
ਦੇਖੋ ਜੀ, ਪਹਿਲੀ ਤਾਂ ਗੱਲ ਇਹ ਆ ਵੀ ਪੁਰਾਣੀ ਕਬੱਡੀ ਆਪਾਂ ਜਿਹੜੀ ਅਸਲੀਅਤ ਆ, ਪੁਰਾਣੀ ਕਬੱਡੀ ਬਹੁਤ ਪਿਓਰ ਹੁੰਦੀ ਸੀ। ਜਿਹੜੀ ਗੱਲ ਆ, ਅੱਜ ਦੇ ਖਿਡਾਰੀਆਂ 'ਚ ਉਹ ਉਤਸ਼ਾਹ ਇੰਨਾ ਜੇ ਹੈਗਾ ਵੀ ਆ ਤਾਂ ਮੈਡੀਕਲ ਨਸ਼ੇ ਕਬੱਡੀਆਂ ਦੇ ਵਿੱਚ ਬਹੁਤ ਜ਼ਿਆਦਾ ਖਿਡਾਰੀ ਵਰਤਣ ਲੱਗ ਗਏ ਨੇ। ਤਾਂ ਆਪਾਂ ਇਹੀ ਮੈਸੇਜ ਸਾਰਿਆਂ ਨੂੰ ਦੇਵਾਂਗੇ ਵੀ ਆਪਣਾ ਪ੍ਰੋਪਰ ਖੇਡਿਆ ਕਰੋ, ਸਾਫ਼ ਸੁਥਰੀ ਖੇਡ ਖੇਡਿਆ ਕਰੋ, ਤਾਂ ਜੋ ਅੱਗੇ ਵੀ ਜਵਾਕਾਂ ਨੂੰ ਪ੍ਰੇਰਨਾ ਚੰਗੀ ਮਿਲ ਸਕੇ।
ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਬਾਬਾ ਜੀ ਦੇ ਡੇਰੇ ਵੱਲੋਂ ਟੂਰਨਾਮੈਂਟ ਅਤੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਜੀ। ਤਰੇ ਤਰੇਹਠਵਾਂ ਮੇਲਾ ਏ, ਤਰੇਹਠ ਸਾਲ ਹੋ ਗਏ ਇਸ ਮੇਲੇ ਨੂੰ ਚੱਲਦੇ ਹੋਏ। ਬਹੁਤ ਹੀ ਉਤ ਉਤਸ਼ਾਹ ਨਾਲ ਇੱਥੇ ਸੰਗਤਾਂ ਆਉਂਦੀਆਂ ਨੇ, ਬਹੁਤ ਹੀ ਭਾਰੀ ਮੇਲਾ ਭਰਦਾ ਹੈ ਜੀ।
ਸਾਰੀਆਂ ਸੰਗਤਾਂ ਨੂੰ ਆਪਣਾ ਤਰੇਹਠਵੇਂ ਟੂਰਨਾਮੈਂਟ ਅਤੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸਾਰੀਆਂ ਆਪਣਾ ਉਤਸ਼ਾਹ ਦੇ ਨਾਲ ਖੇਡਣ ਆ ਕੇ ਉਹਨਾਂ ਵਾਸਤੇ ਕਰ ਰਹੇ ਹਾਂ ਜਿਹੜੇ ਆਪਣੇ ਖਿਡਾਰੀ ਨੇ, ਕਿਉਂਕਿ ਹੁਣ ਜਿਵੇਂ ਨਸ਼ੇ 'ਚ ਸਾਰਾ ਪੰਜਾਬ ਡੁੱਬਿਆ ਹੋਇਆ ਵਾ, ਤਾਂ ਜੇ ਜੇ ਇਹੋ ਜਿਹੇ ਉਪਰਾਲੇ ਕਰਾਂਗੇ, ਸਾਰੇ ਮਿਲ ਕੇ ਕਰਨਗੇ, ਤਾਂ ਉਹਨਾਂ ਵਾਸਤੇ ਵਧੀਆ ਗੱਲਾਂ ਹੋਣਗੀਆਂ ਇਹ। ਬਸ ਉਹਨਾਂ ਵਾਸਤੇ ਧੰਨਵਾਦ। ਆਪਣਾ ਹੁੰਮ ਹੁਮਾ ਕੇ ਖੇਡੋ ਅਤੇ ਮੇਲੇ ਦਾ ਆਨੰਦ ਮਾਣੋ।
ਪਰਮਜੀਤ ਸਿੰਘ ਜੀ ਮੁੰਡੀਆਂ, ਪੰਜ ਸੌ ਰੁਪਏ ਦੀ ਸੇਵਾ। ਕਬੱਡੀ ਸੱਤਰ ਕਿਲੋ, ਕਬੱਡੀ ਸੱਤਰ ਕਿਲੋ। ਲਗਭਗ ਤਿੰਨ ਲੱਖ ਦੇ ਇਨਾਮ ਦਿੱਤੇ ਗਏ ਨੇ। Sardar Jagjivan Singh ji U S A, Sardar Gurminder Singh ji Mudi, Sardar Parminder Singh ji Mudi, Arman Mudi ਤੇ ਗੁਰਮਾਨ ਮੁੜੀ। ਅੱਜ ਦੇ ਖੇਡ ਮੇਲੇ ਦੀ ਸੇਵਾ ਇਹਨਾਂ ਦਾਨੀ ਸੱਜਣਾ ਵੱਲੋਂ ਲਈ ਗਈ ਹੈ। ਬਹੁਤ ਬਹੁਤ ਧੰਨਵਾਦ। ਅਗਲੇ ਸਾਲ
ਕਬੱਡੀ ਖਿਡਾਰੀ ਸਾਰੇ ਜਿਹੜੇ ਫਿਸ਼ਰ ਦੀਆਂ ਸੇਵਾਵਾਂ ਦੇ ਰਹੇ ਹੈ। ਬਿੱਟੂ ਸਾਡਾ ਭਰਾ ਲਾਟੋ ਵਾਲਾ, ਤਾਰੀ ਕੋਟ ਗੰਗੂ ਵਾਲੇ ਦਲਜੀਤ ਸਿੰਘ ਜੀ ਲਾਲ ਕਲਾ ਸਰਪੰਚ, ਮਹਾਨ ਖਿਡਾਰੀ ਆਪਣੇ ਸਮੇਂ ਦੇ, ਔਰ ਧੰਨਵਾਦ ਕਰਦੇ ਹਾਂ ਅਸੀਂ। ਝਨੇੜੀ ਵਾਲਾ ਸਾਡਾ ਵੀਰ ਸੱਤਾ, ਉਹ ਵੀ ਪੁੱਜਿਆ, ਵੱਡਾ ਭਰਾ ਸੱਤਾ, ਜਿਹੜੇ ਪੰਜਾਬ ਦੇ ਕੱਪਾਂ ਉੱਪਰ ਆਪਣੀਆਂ ਸੇਵਾਵਾਂ ਦਿੰਦੇ ਹੈ, ਅਸੀਂ ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਦਿਲ ਦੀ ਗਹਿਰਾਈ ਸਾਰੇ ਰੈਫਰੀਆਂ ਦਾ। ਮੇਰੀ ਬੇਨਤੀ ਹੈ, ਸਾਡਾ ਵੱਡਾ ਭਰਾ ਦੀਪਾ ਮਹੰਤ, ਬਿੰਦਾ ਮਹੰਤ ਤੇ ਨਾਲ ਕੱਲੇ ਕੱਲੇ ਵੀਰ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਜ਼ਿੰਦਗੀ ਦੇ ਬੜੇ ਪਿਆਰੇ ਵੀਰ ਨੇ, ਡਾਊਨ ਟੂ ਅਰਥ ਇਨਸਾਨ ਨੇ, ਮਿਲਣਸਾਰ ਇਨਸਾਨ ਨੇ, ਹਰ ਸਾਲ ਸੇਵਾ ਦਾ ਮੌਕਾ ਦਿੰਦੇ ਹੈ। ਬਹੁਤ ਵੱਡਾ ਭਰਾਵਾਂ ਦਾ ਮੈਂ ਧੰਨਵਾਦ ਕਰਦਾ, ਰਿਣੀ ਹੈ। ਹਾਂ, ਤਾਂ ਜੋ ਅਸੀਂ ਸਮੇਂ ਟਾਈਆਂ ਪਾ ਕੇ ਕਬੱਡੀ ਓਪਨ ਦੇ ਮੈਚ ਸ਼ੁਰੂ ਕਰਵਾਈਏ। ਕਬੱਡੀ ਓਪਨ ਦੀਆਂ ਟੀਮਾਂ ਧਿਆਨ ਦੇਣ।
ਆਓ ਜੀ, ਨੰਦ ਉਸਤਾਦ ਦਾ ਮੈਂ ਧੰਨਵਾਦ ਕਰਦਾ ਯਾਰ। ਔਰ ਦੂਸਰੇ ਪਾਸੇ ਡੇਰਾ ਬਾਬਾ ਸੁੰਦਰਦਾਸ ਸ਼ਮਸ਼ਪੁਰ ਦੀ ਪਵਿੱਤਰ ਧਰਤੀ ਹੈ। ਜਦੋਂ ਸਮਰਾਲੇ ਤੋਂ ਖੰਨੇ ਰੋਡ ਜਾਂਦੇ ਹੈ, ਫਿਰ ਖੰਨੇ ਤੋਂ ਚਾਲਾ ਪੈਲ ਰੋਡ ਜਾਂਦਾ ਹੈ, ਉਸ ਰੋਡ ਤੇ ਵਸਿਆ ਪਿੰਡ ਹੈ ਸ਼ਮਸ਼ਪੁਰ। ਸ਼ਮਸ਼ਪੁਰ, ਪੜੌਦੀ, ਬਗਲੀ, ਬੰਬ, ਅਜਲਾਦ, ਇਹ ਮਸ਼ਹੂਰ ਪਿੰਡ ਨੇ ਮੇਰੇ ਵੀਰੋ। ਔਰ ਨਾਲ ਹੀ ਕਹਿੰਦੇ ਪਿੰਡ ਮੇਰੇ ਪੈ ਜਾਂਦਾ ਫਿਰ ਭੌਰਲਾ ਪਿੰਡ, ਜਿੱਥੋਂ ਸੀਜ਼ਨ ਦੀ ਸ਼ੁਰੂਆਤ ਹੁੰਦੀ ਹੈ ਖੇਡ ਮੇਲਿਆਂ ਦੀ। ਆਪਾਂ ਗੱਲ ਕਰ ਲਈਏ ਲੁਧਿਆਣੇ ਜ਼ਿਲ੍ਹੇ ਦੀ। ਔਰ ਦੂਜੇ ਪਾਸੇ ਨੱਤ ਪਿੰਡ ਸਾਹਨੇਵਾਲ ਦੀ ਬੁੱਕਲ 'ਚ ਵਸਿਆ ਪਿੰਡ ਹੈ। ਸਾਹਨੇਵਾਲ ਪਿੰਡ ਮੇਰੇ ਵੀਰੋ ਵੱਡਾ ਪਿੰਡ ਹੈ, ਸ਼ਹਿਰ ਦਾ ਇਲਾਕਾ। ਭਿੰਡੀ ਦਾ ਵਧਿਆ ਹੈ। ਆ ਮੁੰਡੇ ਨੂੰ ਪਿਆਰ ਨਾਲ ਭਿੰਡੀ ਕਹਿੰਦੇ ਆ। ਇਹਦਾ ਦਵਾਲਾ ਪਿੰਡ ਹੈ, ਦਵਾਲਾ ਪਿੰਡ ਸ਼ਮਸ਼ਪੁਰ ਦੇ ਨਾਲ ਹੀ ਹੈ। ਜਿਹਨੇ ਕਬੱਡੀ ਪਾਈ ਨਾ, ਲੱਭੂ ਮੰਡੀਆਂ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਉਸ ਜ਼ਿਲ੍ਹੇ ਦਾ ਪਿੰਡ ਹੈ। ਸਵਰਗਵਾਸੀ ਜੱਸੇ ਨੇ ਬਹੁਤ ਤਗੜੀ ਕਬੱਡੀ ਖੇਡੀ ਮੰਡੀਆਂ ਵਾਲੇ ਨੇ। ਗੁਰਮੀਤ ਮੰਡੀਆਂ, ਤੇਜਪਾਲ ਮੰਡੀਆਂ, ਗੁਰਪ੍ਰੀਤ ਮੰਡੀਆਂ, ਤਿੰਨ ਭਰਾ ਹੋਏ ਹੈ ਸਵਰਗਵਾਸੀ ਜੱਸੇ ਦੇ। ਤਿੰਨਾਂ ਦੇ ਆਸਟ੍ਰੇਲੀਆ ਹੈ ਔਰ ਗੁਰਪ੍ਰੀਤ ਤੇਜ ਦਾ ਵਾਧਾ ਕਰ ਗਿਆ। ਆ ਸ਼ਮਸ਼ਪੁਰ ਪਿੰਡ ਦਾ ਗੱਭਰੂ, ਸ਼ਮਸ਼ਪੁਰ ਪਿੰਡ ਕਹਿੰਦੇ ਵੀ ਸ਼ਿਵ ਸ਼ੰਕਰ ਦੀ ਬੜੀ ਪੁਰਾਣੀ ਪਵਿੱਤਰ ਜਗ੍ਹਾ ਹੈ ਸ਼ਮਸ਼ਪੁਰ ਨਗਰ ਦੇ ਵਿੱਚ। ਡੇਰਾ ਬਾਬਾ ਸੁੰਦਰਦਾਸ ਦੀ ਪਵਿੱਤਰ ਜਗ੍ਹਾ ਹੈ ਇਹ ਸ਼ਮਸ਼ਪੁਰ ਪਿੰਡ ਦੇ ਵਿੱਚ। ਸ਼ਮਸ਼ਪੁਰ ਦੇ ਤਿੰਨ ਭਰਾ। ਧੰਨਵਾਦ। ਇਧਰ ਸਾਡੇ ਹੈਡਲਾਈਨਸ ਵਾਲੇ ਸਾਡੇ ਵੀਰ ਪਹੁੰਚੇ ਹੈ, ਹਰਪਾਲ ਸਿੰਘ ਜੀ ਪੱਤਰਕਾਰ, ਕਵਰ ਕਰ ਰਹੇ ਟੂਰਨਾਮੈਂਟ ਦੀ ਜੱਜ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਕਰਿਆਣਾ ਤੇ ਕੰਗਣਵਾਲ ਕਰਵਾਈਏ ਜੀ ਮੈਚ ਆਪਾਂ ਜਲਦੀ ਸ਼ੁਰੂ। ਆਹ ਮੈਚ ਵੀ ਜੀ, ਠੀਕ ਹੈ ਜੀ। ਆਹ ਮੈਚ ਵਿੱਚ ਵੀ ਜੇ ਪ੍ਰਬੰਧਕ ਕਹਿੰਦੇ ਜੇ ਕੋਈ ਟੀਮ ਹੋਰ ਰਹਿੰਦੀ ਹੈ, ਪੰਜ ਦਸ ਮਿੰਟ ਦਾ ਸਮਾਂ, ਆਪਣੀ ਐਂਟਰੀ ਕਰਵਾ ਲਓ।
ਮੇਰਾ ਮੇਰੇ ਟਾਈਮ ਮੇਰਾ ਕੀ ਧਿਆਨ ਹੈ।
Hello hello.
ਔਰ।
ਸੰਤ ਹਮਾਰੀ ਓਟ ਸਹਾਰੀ, ਸੰਤ ਹਮਾਰੇ ਜਨਾ ਸੰਤ ਸਾਰੇ, ਸੰਤ ਤੁਮ ਨਾਨਕਾ ਬਲਦੇ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦੀ ਸ਼ਾਹੋ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵਿਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪੰਜਵਾਂ ਸੋਈ ਕਰਾਏ ਜੋ ਤੁਧ ਭਾਵੇ, ਕਛੂ ਨਾ ਆਵੇ। ਸੋਈ ਕਰਾਏ ਜੋ ਤੁਧ ਭਾਵੇ, ਮੋਹਿ ਸਿਆਣਪੋ। ਕਰ ਕਿਰਪਾ ਪ੍ਰਭ ਪਾਲਣ ਲਾਗਾ, ਕਰੀ ਤੇਰਾ ਕਰਾਇਆ। ਰੱਬ ਰੱਬ ਡੋਰੀ ਹਾਥ ਤੁਮਾਰੇ, ਕਰਨਾ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਸਤਿਨਾਮ। ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਣਗੀਆਂ ਤੇ ਗੁਰੂ ਕੇ ਲੰਗਰ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਹੈ, ਕਿਉਂਕਿ ਇਹ ਕਾਰਜ ਜਿਹੜੇ ਲੰਗਰ ਹਾਲ ਦੀ ਸੇਵਾ ਵੀ ਥੋੜੇ ਹੀ ਸਮੇਂ ਦੇ ਵਿੱਚ ਹੁਣ ਆਰੰਭ ਹੋਣੀ ਹੈ। ਸਾਹਮਣੇ ਜਿਹੜੀ ਅੱਗੇ ਜਗ੍ਹਾ ਹੈ ਬਾਬਾ ਸ਼੍ਰੀ ਚੰਦ ਜੀ ਦੇ ਸਮਾਧ ਦੇ ਸਾਹਮਣੇ ਜੋ ਅੱਗੇ ਜਗ੍ਹਾ ਬਚੀ ਹੈ, ਇਹ ਹਲੇ ਸੇਵਾ ਸ਼ੁਰੂ ਹੋ ਜਾਣੀ ਹੈ ਲੰਗਰ ਹਾਲ ਦੇ ਸਾਹਮਣੇ ਰੱਖਦੇ ਹੋ। ਆਪ ਸਾਰੀਆਂ ਸੰਗਤਾਂ ਨੇ ਬਹੁਤ ਹੀ ਤਨ ਮਨ ਧਨ ਦੇ ਨਾਲ ਜੋ ਵੀ ਸੇਵਾਵਾਂ ਬਾਬਾ ਜੀ ਦੇ ਤਪ ਸਥਾਨ ਤੇ ਹੁੰਦੀਆਂ ਨੇ, ਡੇਰਾ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ, ਆਪ ਸਾਰੀਆਂ ਹੀ ਸੰਗਤਾਂ ਦਾ ਜਿਨ੍ਹਾਂ ਨੇ ਵੀ ਲੰਗਰਾਂ ਦੇ ਵਿੱਚ ਯੋਗਦਾਨ ਪਾਇਆ ਹੈ, ਬਾਬਾ ਬ੍ਰਹਮ ਪ੍ਰਤਾਪ ਜੀ ਮਹਾਰਾਜ ਇਹ ਜੋ ਆਪ ਜੀ ਇਹ ਇਮਾਰਤ ਦੇਖ ਰਹੇ ਹੋ, ਹੋਰ ਜਿਹੜੇ ਕਾਰਜ ਹੋ ਰਹੇ ਨੇ, ਸਭਨਾਂ ਨੇ ਆਪਣੀਆਂ ਕਿਰਤ ਕਮਾਈਆਂ ਨੂੰ ਸਫਲੇ ਕਰਦੇ ਹੋਇਆ ਜੋ ਵੀ ਬਿਲਕੁਲ ਯੋਗਦਾਨ ਪਾਇਆ ਹੈ, ਸਾਰੀਆਂ ਹੀ ਸੰਗਤਾਂ ਦਾ, ਦੇਸ਼ ਵਿੱਚ ਬੈਠੇ ਵੀਰਾਂ ਭਾਈਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ। ਮਹਾਰਾਜ ਕਿਰਪਾ ਕਰਨ, ਇੱਦਾਂ ਹੀ ਆਪ ਸਾਰੀਆਂ ਸੰਗਤਾਂ ਗੁਰੂ ਦੇ ਨਾਲ ਜੁੜੇ ਰਹੋ, ਆਪ ਦੀ ਕਿਰਤ ਕਮਾਈਆਂ ਦੇ ਵਿੱਚ ਹੋਰ ਵਾਧਾ ਹੋਵੇ, ਸਫਲ ਹੋਵੇ। ਕਿਉਂਕਿ ਜੇ ਆਪਾਂ ਖੋਟ ਨਾ ਆਵੇ, ਆਪਣਾ ਗੁਰੂ ਨਾਨਕ ਦੇਵ ਮਹਾਰਾਜ ਨੇ ਆਪਾਂ ਨੂੰ ਇਹ ਜਿਹੜਾ ਹੈ ਸਿਧਾਂਤ ਬਖਸ਼ਿਆ ਹੈ, ਆਪਣੀ ਕਿਰਤ ਕਮਾਈ ਦੇ ਵਿੱਚੋਂ ਜਿਹੜਾ ਦਸਵਾਂ ਹਿੱਸਾ ਸਫਲ ਕਰਦੇ ਹੋਏ ਸੇਵਾ ਦੇ ਵਿੱਚ ਲਾਉਣਾ, ਕਿਉਂਕਿ ਜਿੰਨਾ ਆਪਾਂ ਦਾਨ ਪੁੰਨ ਕਰਾਂਗੇ, ਸੇਵਾ ਦੇ ਵਿੱਚ ਜੋੜਾਂਗੇ, ਉਨਾ ਹੀ ਵਧੇਗਾ। ਜੋ ਚੀਜ਼ ਵੰਡਾਂਗੇ ਉਹੀ ਚੀਜ਼ ਵੱਧਦੀ ਹੈ। ਜੇ ਆਪਾਂ ਭੁੱਖੇ ਸਾਧੂਆਂ ਨੂੰ ਜਿਵੇਂ ਮਹਾਰਾਜ ਨੇ ਲੰਗਰ ਛਕਾ ਦਿੱਤਾ ਵੀਹ ਰੁਪਿਆਂ ਦਾ, ਤੇ ਉਹ ਅੱਜ ਲੰਗਰ ਦੇਖੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਰੀ ਦੁਨੀਆ ਦੇ ਵਿੱਚ ਵੰਡਿਆ ਜਾ ਰਿਹਾ ਹੈ। ਉਹ ਪਰਿਕਰਮਾ, ਉਹ ਵਾਹਿਗੁਰੂ ਜੀ, ਉਹ ਜਿਹੜੀ ਹੈ ਵਿਧੀ ਵਿਧਾਨ, ਉਹ ਗੁਰੂ ਨਾਨਕ ਦੇਵ ਮਹਾਰਾਜ ਦਾ ਬਣਾਇਆ ਹੋਇਆ ਸਿਧਾਂਤ ਅੱਜ ਵੀ ਕਾਇਮ ਹੈ। ਇਹਦਾ ਆਪਣੀ ਕਿਰਤ ਕਮਾਈਆਂ ਦੇ ਵਿੱਚੋਂ ਆਪ ਜੀ ਸੇਵਾ ਕਰਦੇ ਹੋ ਤੇ ਉਹ ਥੋੜ੍ਹੀ ਕਮਾਈ ਦੇ ਵਿੱਚ ਵੀ ਮਹਾਰਾਜ ਫਿਰ ਬਰਕਤਾਂ ਪਾ ਦਿੰਦੇ ਨੇ। ਕਈ ਆਖਦੇ ਨੇ ਇੰਨਾ ਕਮਾਉਂਦੇ ਆ, ਤੁਹਾਨੂੰ ਪਤਾ ਨਹੀਂ ਚੱਲਦਾ ਕਿੱਥੇ ਖਰਚ ਹੋ ਜਾਂਦਾ। ਕਈ ਥੋੜ੍ਹੇ ਦੇ ਵਿੱਚ ਕਹਿੰਦੇ ਬੜੀ ਬਰਕਤ ਹੈ, ਬੜਾ ਆਨੰਦ ਹੈ, ਸਭ ਕੁਝ ਹੈ, ਕਿਉਂਕਿ ਉਹ ਸੇਵਾ ਦੇ ਵਿੱਚ ਯੋਗਦਾਨ ਪਾਉਂਦੇ ਨੇ, ਉਹ ਆਪਣੀ ਕਿਰਤ ਕਮਾਈਆਂ ਨੂੰ ਸਫਲੀਆਂ ਕਰਦੇ ਨੇ। ਜੋ ਵੀ ਧਾਰਮਿਕ ਕਾਰਜ ਜਾਂ ਲੋੜਵੰਦ ਚੀਜ਼, ਜਿਹੜਾ ਲੋੜਵੰਦ ਹੈ ਉੱਥੇ ਸੇਵਾ ਨੂੰ ਆਪਾਂ ਯੋਗਦਾਨ ਪਾਉਣਾ, ਜੋ ਚੀਜ਼ ਦੀ ਲੋੜ ਹੈ। ਆਪ ਸਾਰੀਆਂ ਸੰਗਤਾਂ ਨੇ ਬੇਨਤੀ ਮੰਨੀ ਹੈ, ਪ੍ਰਬੰਧਕਾਂ ਦੀ ਦਾਸ।